ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣਾ ਸੁੱਕੇ ਦੁੱਧ ਦੀ ਬਰਫੀ, ਸੇਮ ਜਿੱਦਾਂ ਖੋਏ ਦੀ ਬਰਫੀ ਹੁੰਦੀ ਆ, ਤੇ ਤੁਹਾਨੂੰ ਬਣਾ ਕੇ ਦਿਖਾਉਣੇ ਆ ਸਾਰੀ ਰੈਸਪੀ। ਸਭ ਤੋਂ ਪਹਿਲਾਂ ਪਾਉਣੇ ਆ ਕੜਾਹੀ 'ਚ ਦੁੱਧ। ਅੱਧਾ ਲੀਟਰ ਪਾਇਆ ਆਪਾਂ ਦੁੱਧ। ਹਾਂਜੀ, ਦੁੱਧ ਲੱਗ ਗਿਆ ਉਬਲਣ। ਆਪਾਂ ਇਹਨੂੰ ਚੰਗੀ ਤਰ੍ਹਾਂ ਦੁੱਧ ਨੂੰ ਪਹਿਲਾਂ ਉਬਾਲਣਾ ਹੈ। ਤੇ ਆਪਾਂ ਹੁਣ ਇਹਦੇ 'ਚ ਪਾਵਾਂਗੇ ਇਲਾਇਚੀ ਪਾਊਡਰ 1 ਚਮਚ। ਹਾਂਜੀ, ਦੁੱਧ ਉਬਲੀ ਜਾਂਦਾ ਆਪਣਾ, ਇਹਦੇ 'ਚ ਇਲਾਇਚੀ ਪਾਊਡਰ ਪਾ ਲਿਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਦੇਸੀ ਘਿਓ ਦੇ 2 ਚਮਚੇ। ਹੁਣ ਆਪਾਂ ਪਾਉਣੇ ਆ ਜੀ ਖੰਡ ਦੀ ਕੌਲੀ। ਇਸ ਤਰੀਕੇ ਨਾਲ ਆਪਾਂ ਬਣਾਉਣੀ ਹੈ ਇਹਦੀ ਖੋਏ ਵਾਲੀ ਬਰਫੀ। ਹਾਂਜੀ, ਖੰਡ ਖੁਰ ਗਈ ਆ, ਦੁੱਧ ਉਬਲੀ ਜਾਂਦਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕਾ ਦੁੱਧ 2 ਕੌਲੀਆਂ। ਹਾਂਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਸੁੱਕੇ ਦੁੱਧ ਨੂੰ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ, ਇਹਦੀਆਂ ਗੰਢਾਂ ਨਾ ਬਣਨ। ਸੇਕ ਆ ਜਿਹੜਾ ਆਪਾਂ ਇਹ ਮੀਡੀਅਮ ਹੀ ਰੱਖਣਾ, ਜ਼ਿਆਦਾ ਨਹੀਂ ਰੱਖਣਾ। ਉਬਾਲਾ ਆਉਣ ਤੋਂ ਬਾਅਦ ਜ਼ਿਆਦਾ ਸੇਕ ਨਾਲ ਫਿਰ ਇਹ ਥੱਲੇ ਲੱਗ ਜਾਂਦਾ, ਸਾਰਾ ਦੁੱਧ ਹੁੰਦਾ ਸੁੱਕਾ। ਇਸ ਤਰੀਕੇ ਨਾਲ ਤੁਸੀਂ ਇਹਦੀਆਂ ਗੰਢਾਂ ਐ ਮਾਰ ਸਕਦੇ ਆ ਜੇ ਕੋਈ ਗੰਢ ਬਣਦੀ ਆ ਤਾਂ। ਮੀਡੀਅਮ ਸੇਕ ਤੇ ਇਹਨੂੰ ਇਦਾਂ 5-4 ਮਿੰਟ ਹੀ ਪਕਾਉਣਾ, ਜ਼ਿਆਦਾ ਪਕਾਉਣ ਦੀ ਲੋੜ ਨਹੀਂ। ਇਹਦੀ ਸਮੈਲ ਸੇਮ ਆਉਣ ਲੱਗ ਜਾਂਦੀ ਹੈ ਜਿੱਦਾਂ ਆਪਾਂ ਖੋਆ ਮਾਰ ਕੇ ਖੋਏ ਦੀ ਬਰਫੀ ਬਣਾਉਣੇ ਆ। ਉਸ ਤੋਂ ਬਾਅਦ ਆਪਾਂ ਨੂੰ ਗੈਸ ਹੋਰ ਘੱਟ ਕਰ ਲੈਣਾ। ਉਸ ਤੋਂ ਬਾਅਦ ਆਪਾਂ ਪਾ ਦੇਣੀ ਇੱਕ ਕੌਲੀ ਆ ਕੋਕੋਨਟ ਪਾਊਡਰ ਦੀ। ਇਹਨੂੰ ਵੀ ਇਸੇ ਤਰ੍ਹਾਂ ਹੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਿੱਚ ਇਹਦੇ। ਕੋਕੋਨਟ ਵੀ ਹੋਰ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਇਸ ਤਰੀਕੇ ਨਾਲ ਕੋਕੋਨਟ ਨੂੰ ਵਿੱਚ ਮਿਕਸ ਕਰਨਾ।
ਬਰਫੀ ਬਹੁਤ ਜਲਦੀ ਬਣਦੀ ਆ। ਬਸ ਇਹਨੂੰ ਦੇਖਣਾ, ਜਦੋਂ ਕੜਾਹੀ ਨੂੰ ਇਹ ਛੱਡ ਜਾਂਦਾ, ਕੜਾਹੀ ਦੇ ਨਾਲ ਨਹੀਂ ਲੱਗਦਾ, ਓਨਾ ਟਾਈਮ ਹੀ ਆਪਾਂ ਇਹਨੂੰ ਪਕਾਉਣਾ। ਹਾਂਜੀ, ਬਰਫੀ ਬਣ ਕੇ ਹੋ ਗਈ ਹੈ ਤਿਆਰ। ਤੇ ਇਸ ਤਰੀਕੇ ਨਾਲ ਬਰਫੀ ਬਣਾਉਣੀ ਹੈ, ਬਹੁਤ ਵਧੀਆ ਤੇ ਜਲਦੀ ਬਣਦੀ ਆ। ਆਹ ਹੁਣ ਕੜਾਹੀ ਨੂੰ ਇਹ ਛੱਡ ਗਈ ਹੈ, ਕੜਾਹੀ ਦੇ ਨਾਲ ਚਿੰਬੜਦੀ ਨਹੀਂ। ਤੇ ਇਸ ਤਰੀਕੇ ਨਾਲ ਇੰਨੀ ਪਕਾਉਣੀ ਹੈ, ਜਦੋਂ ਕੜਾਹੀ ਦੇ ਨਾਲ ਚਿੰਬੜਨੋਂ ਹਟ ਜੇ, ਉਸ ਤੋਂ ਬਾਅਦ ਇਹਨੂੰ ਠੰਡੀ ਕਰਕੇ ਟਰੇ ਦੇ ਵਿੱਚ ਥੱਪ ਦੇਣਾ। ਤੇ ਉਸ ਤੋਂ ਬਾਅਦ ਉਹਦੇ ਪੀਸ ਕੱਟ ਕੇ ਸੇਮ ਜਿਵੇਂ ਆਪਾਂ ਸਵੀਟ ਸ਼ਾਪ ਤੋਂ, ਦੁਕਾਨਾਂ ਤੋਂ ਖਰੀਦਦੇ ਹਾਂ, ਉਸ ਤਰੀਕੇ ਦੀ ਬਿਲਕੁਲ ਵਧੀਆ ਬਰਫੀ ਬਣ ਜੂਗੀ। ਹਾਂਜੀ, ਆਪਣੀ ਬਰਫੀ ਹੋ ਗਈ ਠੰਡੀ ਤੇ ਆਪਾਂ ਇਹਨੂੰ ਹੁਣ ਟਰੇ ਦੇ ਵਿੱਚ ਥੱਪਣਾ। ਤੇ ਪਹਿਲਾਂ ਆਪਾਂ ਟਰੇ ਦੇ ਵਿੱਚ ਲਾਵਾਂਗੇ ਥੋੜ੍ਹਾ ਜਿਹਾ ਦੇਸੀ ਘਿਓ, ਰਿਫਾਇੰਡ ਵੀ ਲਾ ਸਕਦੇ ਹਾਂ, ਇਹਦੇ ਨਾਲ ਥੱਲੇ ਜੰਮਦੀ ਨਹੀਂ। ਇਸ ਤਰੀਕੇ ਨਾਲ ਹਲਕਾ ਹਲਕਾ ਹੱਥ ਨਾਲ ਇਹਨੂੰ ਘਿਓ ਨੂੰ ਵਿੱਚ ਲਾ ਲੈਣਾ। ਹਾਂਜੀ, ਇਹਨੂੰ ਆਪਾਂ ਇਸ ਤਰੀਕੇ ਨਾਲ ਹੁਣ ਮਿਕਸ ਕਰਕੇ ਤੇ ਪਾਉਣਾ ਆਪਾਂ ਇਹਨੂੰ ਟਰੇ 'ਚ। ਦੇਖੋ, ਕੜਾਹੀ ਨਾਲੋਂ ਸਾਰੀ ਲਹਿ ਗਈ ਹੈ ਆਪਣੇ ਆਪ। ਇਸ ਤੋਂ ਬਾਅਦ ਇਹਨੂੰ ਆਪਾਂ ਹੱਥ ਨਾਲ ਥੱਪਣਾ ਸਾਰੀ ਨੂੰ, ਹੱਥ ਨਾਲ ਹੁਣ ਲੱਗਦੀ ਨਹੀਂ ਇਹ। ਹਾਂਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਬਿਲਕੁਲ ਪਲੇਨ ਕਰ ਦੇਣਾ ਸਾਰੀ ਟਰੇ ਦੇ ਵਿੱਚ ਬਰਾਬਰ। ਹਾਂਜੀ, ਆਪਾਂ ਬਰਫੀ ਟਰੇ ਦੇ ਵਿੱਚ ਥੱਪ ਲਈ ਆ। ਹੁਣ ਇਹਦੀ ਉੱਪਰ ਕਰਦੇ ਆਪਾਂ ਕੱਟੇ ਹੋਏ ਪਿਸਤੇ ਨਾਲ ਇਹਦੀ ਡੈਕੋਰੇਸ਼ਨ। ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਉੱਪਰ ਪਾਉਣਾ ਪਿਸਤਾ। ਪਿਸਤੇ ਨੂੰ ਉਸ ਤੋਂ ਬਾਅਦ ਆਪਾਂ ਇਹਨੂੰ ਐਂ ਵੇਲਣਾ ਮਾਰ ਕੇ ਉੱਪਰ ਬਿਲਕੁਲ ਪਲੇਨ ਕਰ ਦੇਣਾ। ਨਾਲੇ ਜਿਹੜਾ ਪਿਸਤਾ ਹੈ, ਉਹ ਸਾਰਾ ਇਹਦੇ ਵਿੱਚ ਬਰਫੀ ਦੇ ਚੰਗੀ ਤਰ੍ਹਾਂ ਖੁੱਭ ਜਾਂਦਾ। ਹਾਂਜੀ, ਬਰਫੀ ਬਣ ਕੇ ਹੋ ਗਈ ਹੈ ਤਿਆਰ। ਹਾਂਜੀ, ਆਪਣੀ ਬਰਫੀ ਬਣ ਕੇ ਹੋ ਗਈ ਹੈ ਤਿਆਰ। ਤਾਂ ਆਪਾਂ ਹੁਣ ਇਹਦੇ ਕੱਟਦੇ ਹਾਂ ਪੀਸ। ਠੰਡੀ ਹੋਣ ਤੋਂ ਬਾਅਦ ਤੁਸੀਂ ਇਹਦੇ ਪੀਸ ਕੱਟ ਸਕਦੇ ਆ। ਹਾਂਜੀ, ਇੱਕ ਪਾਸੇ ਕੱਟੀ ਗਈ ਆ। ਹੁਣ ਆਪਾਂ ਕੱਟਣਾ ਇਹਨੂੰ ਇਸ ਪਾਸਿਓਂ। ਆਪਾਂ ਪੀਸ ਰੱਖਾਂਗੇ ਇਹਦੇ ਚੌਰਸ, ਨਾ ਜ਼ਿਆਦਾ ਵੱਡੇ ਤੇ ਨਾ ਜ਼ਿਆਦਾ ਛੋਟੇ।
ਲਓ ਜੀ, ਬਰਫੀ ਬਹੁਤ ਵਧੀਆ ਬਣੀ ਆ, ਤੁਸੀਂ ਦੇਖ ਸਕਦੇ ਆ। ਆਹ ਨਾ ਥੱਲੇ ਆਪਣਾ ਇਹਦੇ ਲੱਗੀ ਆ ਟਰੇ ਦੇ ਬਿਲਕੁਲ, ਤੇ ਬਹੁਤ ਵਧੀਆ, ਜਿੱਦਾਂ ਆਪਾਂ ਸੇਮ ਦੁਕਾਨਾਂ ਤੋਂ ਲੈ ਕੇ ਆਉਣੇ ਆ, ਉਸ ਤਰੀਕੇ ਦੀ ਬਰਫੀ ਬਣੀ ਆ। ਇਸ ਤਰੀਕੇ ਨਾਲ ਤੁਸੀਂ ਘਰੇ ਵਧੀਆ ਤੇ ਜਲਦੀ ਬਣਾ ਸਕਦੇ ਹੋ।